ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਛਪਾਲ ਸਿੰਘ ਪਾਲਾ, ਮੈਂਬਰ ਪੰਚਾਇਤ ਉੱਚਾ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਚਲੋ ਨਵੇਂ ਸਾਲ ਦੀਆਂ ਅਸੀਂ ਕਿਸੇ ਨੂੰ ਮੁਬਾਰਕਾਂ ਤਾਂ ਦੇ ਨਹੀਂ ਸਕਦੇ, ਕਿਉਂ ਸਾਡੇ ਵੀਰ ਬਜ਼ੁਰਗ ਉੱਥੇ ਮਾਤਾਵਾਂ ਉੱਥੇ ਜਾ ਕੇ ਬਾਰਡਰ ਦੇ ਉੱਤੇ ਜੂਝਣ ਡਏ ਆ। ਅਸੀਂ ਵੀ ਉਹਨਾਂ ਦੀ ਦੁਆ ਮੰਗਦੇ, ਅਸੀਂ ਵੀ ਤਿੰਨ ਚਾਰ ਵਾਰੀ ਅਸੀਂ ਵੀ ਜਾ ਆਏ ਹਾਂ, ਜਿੰਨੇ ਕੁ ਜਿੰਨੇ ਜੋਗੇ ਸੀਗੇ ਸਾਰੇ ਸਾਡੇ ਬਾਹਰ ਉਹ ਐਨ ਆਰ I ਵੀਰਾਂ ਨੇ ਸਾਡਾ ਸਹਿਯੋਗ ਦਿੱਤਾ ਬਹੁਤ। ਉਹਨਾਂ ਦੇ ਸਹਿਯੋਗ ਦੇ ਸਦਕਾ ਜੇ ਐਨ ਆਰ I ਸਾਡੇ ਵੀਰ ਅੱਜ ਉਹਨੇ ਸਾਡੀ ਇੰਨੀ ਬਾਂਹ ਫੜੀ ਆ, ਮੈਂ ਕਹਿੰਦਾ ਮਹਾਰਾਜ ਉਹਨਾਂ ਨੂੰ ਹੋਰ ਚਾਰ ਚੰਦ ਲਾਵੇ, ਉਹਨਾਂ ਨੂੰ ਹੋਰ ਦਿਨ ਦੁੱਗਣੀ ਚਾਰ ਤ ਤਰੱਕੀ ਬਖਸ਼ੇ ਪਰਮਾਤਮਾ। ਉਹਨਾਂ ਦੀ ਬਦੌਲਤ ਅਸੀਂ ਅੱਜ ਤੁਰੇ ਬਾਰਡਰਾਂ ਦੇ ਵਿੱਚ, ਉਹਨਾਂ ਦੇ ਸੰਘਰਸ਼ ਦੀ ਬਦੌਲਤ ਉਹ ਸਾਡਾ ਸਾਥ ਜਿੰਨਾ ਦਿੰਦੇ ਆ, ਅਸੀਂ ਬਾਹਰਲੇ ਵੀਰਾਂ ਦਾ ਦੇਣ ਨਹੀਂ ਦੇ ਸਕਦੇ। ਉਹਨਾਂ ਦੀ ਬਦੌਲਤ ਅਸੀਂ ਇੱਥੇ ਤੱਕ ਪਹੁੰਚੇ ਹਾਂ। ਚਲੋ ਮਹਾਰਾਜ ਕਿਰਪਾ ਕਰੇ। ਹੁਣ ਵੀ ਮੈਂ ਸੋਚਦਾ ਵੀ ਮੋਦੀ ਸਾਹਿਬ ਸਾਡੇ ਮੰਨ ਲੈਣ ਜਿਹੜੀ ਚਾਰ ਤਰੀਕ ਦੀ ਮੀਟਿੰਗ ਆ, ਨਹੀਂ ਤਾਂ ਬਾਹਰਲੇ ਬ- ਬੰਦੇ ਦਾ ਹਾਲੇ ਹੋਰ ਸਾਨੂੰ ਜਿੰਨਾ ਸਹਿਯੋਗ ਦਿੰਦੇ, ਅਸੀਂ ਉਹਨਾਂ ਦਾ ਦੇਣ ਦੇ ਨਹੀਂ ਸਕਦੇ। ਉਹ ਕਹਿੰਦੇ ਕੋਈ ਗੱਲ ਨਹੀਂ, ਭਾਵੇਂ ਚਾਰ ਮਹੀਨੇ ਦਾ ਚੱਲ ਜਾਵੇ, ਭਾਵੇਂ ਛੇ ਮਹੀਨੇ ਦਾ ਚੱਲ ਜਾਵੇ, ਅਸੀਂ ਤੁਹਾਡੇ ਨਾਲ ਆ। ਚਲੋ ਮਹਾਰਾਜ ਕਿਰਪਾ ਕਰੇ। ਮੈਂ ਕਹਿੰਦਾ ਵੀ ਚਲੋ ਹੁਣ ਚਾਰ ਤਰੀਕ ਦਾ ਜਿਹੜਾ ਉਹਨੇ ਟਾਈਮ ਦਿੱਤਾ ਆ, ਸ਼ਾਇਦ ਮਹਾਰਾਜ ਦੀ ਕਿਰਪਾ ਹੋ ਜਾਵੇ, ਇੱਥੇ ਸ਼ਾਇਦ ਫੈਸਲਾ ਕੋਈ ਹੋ ਜਾਵੇ। ਜੇ ਮੋਦੀ ਸਾਹਿਬ ਮੰਨ ਜਾਣ ਤਾਂ ਵਧੀਆ ਗੱਲ ਆ, ਨਹੀਂ ਤਾਂ ਚਲੋ ਦੇਖੋ ਮਹਾਰਾਜ ਜਿੱਦਾਂ ਕਰਦਾ।
ਜਦੋਂ ਸਾਡੇ ਵਾਹਿਗੁਰੂ।
ਮੇਰੇ ਕਹਿਣ ਦਾ ਪਤਾ ਕਿੱਦਾਂ ਆ, ਨਵੇਂ ਸਾਲ ਦੀ ਸਾਨੂੰ ਖੁਸ਼ੀ ਉਦੋਂ ਹੀ ਹੋਣੀ ਆ ਜਦੋਂ ਸਾਡੇ ਵੀਰ ਜਿਹੜੇ ਉੱਥੇ ਬੈਠੇ ਆ, ਧਰਨਿਆਂ 'ਤੇ ਬੈਠੇ ਆ, ਅੱਗਾਂ ਸੇਕਣ ਡਏ ਉਹ ਆ, ਠੰਡ ਵੀ ਬਹੁਤ ਆ। ਸੰਘਰਸ਼ ਇੰਨੇ ਸੌਖੇ ਨਹੀਂ ਹੁੰਦੇ, ਬੜੇ ਔਖੇ ਆ। ਪਰ ਫਿਰ ਵੀ ਮੈਂ ਕਹਿੰਦਾ ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਸਾਡੇ ਭਰਾ। ਅਸੀਂ ਵੀ ਵੈਸੇ ਕਰਦੇ ਹਾਂ, ਅੱਗੇ ਵੀ ਮੈਂ ਤੁਹਾਨੂੰ ਦੱਸਿਆ, ਅੱਗੇ ਵੀ ਅਸੀਂ ਵੀ ਨਾਲ ਹੀ ਹਾਂ ਭਰਾਵਾਂ ਦੇ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਾਡੇ ਭਰਾ ਜਿਹੜੇ ਸੰਘਰਸ਼ 'ਤੇ ਬੈਠੇ, ਜਦੋਂ ਉੱਥੇ ਫਤਿਹ ਜਿੱਤ ਕੇ ਆਉਣਗੇ, ਨਵਾਂ ਸਾਲ ਫੇਰ ਇਹ ਮਨਾਵਾਂਗੇ। ਉੱਦਾਂ ਸਾਨੂੰ ਨਵੇਂ ਸਾਲ ਦੀਆਂ ਕੋਈ ਖੁਸ਼ੀਆਂ ਨਹੀਂ ਆ ਸਾਨੂੰ। ਬਹੁਤ ਬਹੁਤ ਧੰਨਵਾਦ, thank you.
ਸਭ ਤੋਂ ਪਹਿਲਾਂ ਤਾਂ Police Darpan channel ਦਾ ਧੰਨਵਾਦ ਕਰਦਾ ਕਿ ਇਹ ਬਹੁਤ ਹੀ ਵਧੀਆ ਢੰਗ ਦੇ ਨਾਲ ਹਰ ਇੱਕ ਜਿੱਦਾਂ ਖਬਰ ਜਿਹੜੀ ਉਹ ਪਹੁੰਚਾ ਰਹੇ ਆ। Police Darpan channel ਜਿਹੜਾ ਚੱਲ ਰਿਹਾ ਆ, ਇਹ ਤਾਂ ਬਹੁਤ ਜ਼ਿਆਦਾ ਹਰ ਇੱਕ ਖਬਰ ਨੂੰ ਸੱਚੀ ਨਿਸ਼ਚਿਤ ਢੰਗ ਦੇ ਨਾਲ ਦੇ ਰਿਹਾ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਇੱਦਾਂ ਹੀ ਇਹ ਖਬਰਾਂ ਦਿੰਦੇ ਰਹਿਣ। ਸੋ ਮੈਂ ਦੂਜੀ ਬੇਨਤੀ ਕਰਦਾ ਕਿ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਤਿੰਨ ਮਹੀਨੇ ਤੋਂ ਕਿਸਾਨੀ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਪਹਿਲਾਂ ਪੰਜਾਬ ਚੱਲਦਾ ਸੀਗਾ, ਤਕਰੀਬਨ ਡੇਢ ਮਹੀਨਾ ਦੋ ਮਹੀਨੇ ਸਾਡਾ ਇੱਥੇ ਚੱਲਿਆ। ਫਿਰ ਛੱਬੀ ਨਵੰਬਰ ਤੋਂ ਲੈ ਕੇ ਸਾਡਾ ਸੰਘਰਸ਼ ਚੱਲਣ ਰਿਹਾ, ਅੱਜ ਇੱਕ ਮਹੀਨਾ ਮੇਰਾ ਖਿਆਲ ਹੈ ਵੀ ਸੱਤ ਦਿਨ ਹੋ ਗਏ ਆ।
ਉਹਦੇ ਵਿੱਚ ਵੀ ਕੱਲ੍ਹ ਸਾਡੀ ਮੀਟਿੰਗ ਹੋਈ ਆ ਕਿਸਾਨ ਜਥੇਬੰਦੀਆਂ ਦੀ। ਉਹਦੇ ਵਿੱਚ ਵੀ ਬਹੁਤ ਸਾਡੀ ਕਿਸਾਨ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਵਧੀਆ, ਜਿੱਦਾਂ ਕਹਿੰਦੇ ਉਪਰਾਲੇ ਕੀਤੇ ਆ। ਉਹ ਜਿਹੜਾ ਉਹਨਾਂ ਨੇ ਕੀਤਾ ਕਿ ਪਰਾਲੀ ਦਾ ਅਸੀਂ ਉਹ ਮੰਨ ਲੈਂਦੇ ਹਾਂ ਅਤੇ ਇੱਕ ਸਾਡਾ ਟਵੰਟੀ ਟਵੰਟੀ ਵੀਹ ਜਿਹੜਾ ਬਿਜਲੀ ਦਾ ਮੰਨ ਲੈਂਦੇ ਹਾਂ ਅਸੀਂ ਉਹਨੂੰ ਕੋਈ, ਚਲੋ ਮੈਂ ਛੋਟਾ ਇੱਕ ਜ਼ਿਮੀਂਦਾਰ ਆ, ਮੈਂ ਉਹਨੂੰ ਇਹ ਨਹੀਂ ਕਹਿ ਸਕਦਾ ਸਾਡਾ ਸੰਘਰਸ਼ ਦੇ ਵਿੱਚ ਉਹਦੀ ਜਿੱਤ ਨਹੀਂ, ਪਰ ਅਸੀਂ ਜਿਹੜੇ ਤਿੰਨ ਕਾਨੂੰਨ ਮੰਗਦੇ ਨਾ, ਉਹ ਅਸੀਂ ਮੰਗਦੇ ਵੀ ਰੱਦ ਕੀਤੇ ਜਾਣ। ਇਹ ਠੀਕ ਆ, ਇਹ ਵੀ ਧੰਨਵਾਦ ਆ ਸਰਕਾਰ ਦਾ ਜਿਹੜਾ ਕਿ ਇਹਨੇ ਦੋ ਬਿੱਲ ਸਾਡੇ ਇਹਨੇ ਕਿਹਾ ਮੰਨ ਲਏ ਆ, ਪਰ ਜਿਹੜੇ ਸਾਡੇ ਤਿੰਨ ਜਿਹੜੇ ਕਾਨੂੰਨ ਆ ਉਹ ਤਾਂ ਬਹੁਤ ਸਾਡੇ ਘਾਤਕ ਆ। ਉਹ ਸਾਡੇ ਵੀਰ, ਜਿੱਦਾਂ ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਬਲਾਕ ਸੰਮਤੀ ਮੈਂਬਰ ਸੁਖਬੀਰ ਸਿੰਘ ਉੱਚਾ, ਮੈਂ ਕਹਿਣੀ ਚਾਹੁੰਦਾ ਵੀ ਇਹ ਹਾਲੇ ਸਾਡੇ ਛੋਟੇ ਮਜ਼ਦੂਰਾਂ ਨੂੰ ਨਹੀਂ ਪਤਾ ਇਹਦਾ ਹੱਲ ਕੀ ਨਿਕਲਣਾ। ਇਹ ਜੋ ਸਾਡੇ ਛੋਟੇ ਮਜ਼ਦੂਰ ਆ, ਦੁਕਾਨਦਾਰ ਆ, ਉਹਨਾਂ ਨੇ ਵੀ ਮਤਲਬ ਪੰਜਾਂ ਸੱਤਾਂ ਸਾਲਾਂ ਨੂੰ ਖਤਮ ਹੋ ਜਾਣਾ ਆ। ਮੈਂ ਕਹਿੰਦਾ, ਮੈਂ ਬੇਨਤੀ ਕਰਦਾ ਆਪਣੇ ਛੋਟੇ ਮਜ਼ਦੂਰ ਨੂੰ, ਛੋਟੇ ਵਰਗ ਨੂੰ ਵੀ ਤੁਸੀਂ ਇਹ ਇੱਦਾਂ ਨਾ ਸੋਚੋ ਵੀ ਕਿਸਾਨਾਂ ਦਾ ਸੰਘਰਸ਼ ਆ, ਤੁਸੀਂ ਇਹ ਸੋਚੋ ਵੀ ਸਾਡਾ ਵੀ ਸਭ ਕੁਝ ਗਿਆ। ਮੋਦੀ ਨੇ ਸਾਰਾ ਦੇਸ਼ ਵੇਚ ਦਿੱਤਾ ਆ, ਇਹ ਹੌਲੀ ਹੌਲੀ ਸਭ ਕੁਝ ਵੇਚ ਦਊਗਾ। ਮੈਂ ਤੁਹਾਨੂੰ ਬੇਨਤੀ ਕਰਦਾ ਛੋਟੇ ਜ਼ਿਮੀਂਦਾਰ, ਛੋਟੇ ਦੁਕਾਨਦਾਰ ਵੀ ਤੁਸੀਂ ਵੱਧ ਤੋਂ ਵੱਧ ਉੱਠੋ, ਇਹ ਨਾ ਸੋਚੋ ਵੀ ਜ਼ਿਮੀਂਦਾਰਾਂ ਦਾ ਸੰਘਰਸ਼ ਆ। ਮੈਂ ਬੇਨਤੀ ਕਰਦਾ ਆ ਜਾਓ ਸਾਰੇ ਦਿੱਲੀ ਚਲੀਏ। ਜੇ ਆਪਾਂ ਇਹ ਵੇਲਾ ਖਿਝਾ ਲਿਆ ਤੇ ਆਪਣੇ ਮੁੜ ਕੇ ਹੱਥ ਨਹੀਂ ਆਉਣਾ। ਮੈਂ ਵਾਰ-ਵਾਰ ਬੇਨਤੀ ਕਰਦਾ। ਚਲੋ ਸਾਡੇ ਕਿਸਾਨ ਭਰਾਵਾਂ ਨੇ ਕੱਲ੍ਹ ਜੋ ਮੀਟਿੰਗ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਚਲੋ ਐਮ ਐਸ ਪੀ ਮੰਗਦੇ ਸੀਗੇ ਵੀ ਕਾਨੂੰਨੀ ਸਾਡੀ ਦੇ ਦਿਓ, ਉਹ ਕੱਲ੍ਹ ਨਹੀਂ ਮੰਨੇ। ਪਰ ਸਾਡੇ ਲੀਡਰ ਆ, ਅਸੀਂ ਛੋਟੇ ਵਰਕਰ ਆ, ਅਸੀਂ ਕਹਿੰਦੇ ਹਾਂ ਵੀ ਲੀਡਰ ਸਾਡੇ ਆ ਜੋ ਕਰਦੇ ਆ ਅਸੀਂ ਉਹਦਾ ਧੰਨਵਾਦ ਕਰਾਂਗੇ। ਇਹ ਇਕੱਲਾ ਕਿਤੇ ਪੰਜਾਬ ਦਾ ਸੰਘਰਸ਼ ਥੋੜ੍ਹੀ ਆ, ਇਹ ਤਾਂ ਤਾਮਿਲਨਾਡੂ, ਗੁਜਰਾਤ, ਮਹਾਰਾਸ਼ਟਰ। ਮੈਂ ਕਹਿੰਦਾ ਇਹਨਾਂ ਮੈਂ ਜਥੇਬੰਦੀਆਂ ਦਾ ਇੰਨਾ ਧੰਨਵਾਦ ਕਰਦਾ ਵੀ ਜਿੱਦਾਂ ਨਹੀਂ ਪੰਜਾਬ ਦੇ ਮਗਰ ਉੱਠ ਕੇ ਗੱਲਾਂ ਕੀਤੀਆਂ, ਅਤੇ ਮੈਨੂੰ ਮੈਂ ਗੁਰੂ ਦੀ ਕਿਰਪਾ ਕਰਦਾ ਵੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਆ ਇਹ ਇਹ ਗੁਰੂ ਮਹਾਰਾਜ ਨੇ ਪਹਿਲਾਂ ਵੀ ਬਖਸ਼ ਸੀ ਅਤੇ ਹੁਣ ਤਾਂ ਲੱਗਦਾ ਲੱਗਦਾ ਨਹੀਂ ਹੋ ਜਾਣਾ। ਇਹ ਸਤਿਗੁਰ ਸੱਚੇ ਪਾਤਸ਼ਾਹ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸੰਘਰਸ਼ ਸਾਡਾ ਧੁਰੇ ਲਾ ਦੇਣਾ। ਜੇ ਤੈ ਚਾਰ ਤਰੀਕ ਨੂੰ ਇਹ ਜੇ ਨਾ ਮੰਨੇ, ਸਾਡਾ ਸਾਰਾ ਆਲ ਇੰਡੀਆ ਸੰਘਰਸ਼ ਆ ਇਹ ਵਰਲਡ, ਤਾਂ ਜੇ ਨਾ ਮੰਨੇ ਇਹਨਾਂ ਨੂੰ ਬਹੁਤ ਮਾੜਾ ਪੈਣਾ ਆ। ਇਹਨਾਂ ਨੂੰ ਪਹਿਲਾ ਟੇਲਰ ਦਿਖਾ ਦਿੱਤਾ ਆ, ਆ ਜਿਹੜਾ ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਹੋਈਆਂ ਆ ਹਰਿਆਣੇ ਦੇ ਵਿੱਚ, ਇਹਨਾਂ ਨੂੰ ਪਹਿਲਾ ਟੇਲਰ ਮੋਦੀ ਨੂੰ ਦਿਖਾ ਦਿੱਤਾ ਲੋਕਾਂ ਨੇ। ਤੇ ਇਹ ਕੀ ਸੋਚਦਾ, ਇਹ ਲੋਕਤੰਤਰ ਆ, ਇੱਥੇ ਇਹ ਨਹੀਂ ਵੀ ਤੂੰ ਜੋ ਕਰੂੰਗਾ ਉਹੀ ਹੋ ਜਾਊਗਾ। ਤੇਰੇ ਦਿਨ ਮਾੜੇ ਸ਼ੁਰੂ ਹੋਣੇ ਹੋ ਗਏ ਆ। ਮੰਨ ਜਾ, ਕਿਸਾਨਾਂ ਦੀਆਂ ਮੰਨਾਂ ਮੰਨ ਜਾ। ਮੋਦੀ ਸਾਹਿਬ, ਮੈਂ ਤੈਨੂੰ ਬੇਨਤੀ ਕਰਦਾ, ਇਹ ਮੰਨ ਜਾ, ਨਹੀਂ ਤਾਂ ਤੇਰੇ ਦਿਨ ਉਹ ਆਉਣੇ ਆ। ਜਿੱਦਾਂ ਕਹਿੰਦੇ ਨਹੀਂ ਹੁੰਦੇ, ਸਿਆਣੇ ਕਹਿੰਦੇ ਆ, ਰਾਜ ਤੋਂ ਨਰਕ ਤੇ ਤਪ ਤੋਂ ਸਭ ਕੁਝ ਗੁਰੂ ਮਹਾਰਾਜ ਨੇ ਲਿਖਿਆ ਆ। ਮੈਂ ਉਹੀ ਬੇਨਤੀ ਕਰਦਾ ਵੀ ਮੇਰੇ ਜਿਹੜੇ ਵੀਰ ਨਹੀਂ ਗਏ, ਮੈਂ ਬੇਨਤੀ ਕਰਦਾ ਪੰਜਾਬ ਦੇ ਆਪਣੇ ਨੌਜਵਾਨਾਂ ਨੂੰ, ਉਹ ਛੋਟੇ ਵੀਰਿਓ ਭੱਜ ਜਾਓ, ਉੱਥੇ ਹਾਜ਼ਰੀ ਲਵਾ ਲਓ ਜਾ ਕੇ। ਬੇਨਤੀ ਕਰਨੀ ਚਾਹੁੰਦਾ ਆ ਵੀ ਮੇਰੇ ਛੋਟੇ ਵੀਰ ਜਾਂ ਮੇਰੇ ਯੂਥ ਜਿੰਨੇ ਆ, ਉੱਥੇ ਕੱਲਾ ਕੱਲਾ ਮੇਰਾ ਛੋਟਾ ਵੀਰਾ ਜਾਂ ਮੇਰੇ ਬਜ਼ੁਰਗ ਜਾਂ ਮੇਰੀਆਂ ਮਾਤਾ ਹਾਜ਼ਰੀ ਲਵਾ ਕੇ ਆਉਣ। ਇਹ ਜਿਹੜਾ ਸੰਘਰਸ਼ ਹੈ ਨਾ, ਇਕੱਲੇ ਦਾ ਨਹੀਂ, ਇੱਕ ਦਾ ਨਾ ਕਿ ਇਕੱਲੇ ਇਕੱਲੇ ਮਜ਼ਦੂਰ ਦਾ ਆ, ਇਹ ਸਾਰਿਆਂ ਦਾ ਆਪਣਾ। ਜੇ ਮੈਂ ਬੇਨਤੀ ਕਰਦਾ ਵੀ ਮੇਰੇ ਜਿਹੜੇ ਯੂਥ ਹੈ ਨਾ, ਮੇਰੇ ਛੋਟੇ ਵੀਰੇ, ਮੇਰੇ ਮੇਰੇ ਬੱਚੇ, ਉਹ ਮੇਰੀਆਂ ਭੈਣਾਂ ਉੱਥੇ ਜਾ ਕੇ ਹਾਜ਼ਰੀ ਲਿਆਉਣ, ਆਪਾਂ ਸੰਘਰਸ਼ ਜਿੱਤ ਲੈਣਾ। ਸੋ ਮੈਂ ਬੇਨਤੀ ਕਰਦਾ ਕਿ ਨਵੇਂ ਸਾਲ ਦੀ ਵਧਾਈ ਨਹੀਂ ਦੇਣੀ ਚਾਹੁੰਦਾ, ਨਵੇਂ ਸਾਲ ਦੀ ਵਧਾਈ ਆਪਾਂ ਉੱਦਣ ਦੇਵਾਂਗੇ ਜਿੱਦਣ ਆਪਾਂ ਇਹਨਾਂ ਨੇ ਕਾਲੇ ਕਾਨੂੰਨਾਂ ਨੂੰ ਜਿੱਤ ਲਿਆ। ਬੇਨਤੀ ਕਰਦਾ ਵੀ ਜੋ ਸਾਡੇ ਐਨ ਆਰ I ਵੀਰ ਆ, ਉਹਨਾਂ ਨੇ ਸਾਡੇ ਉੱਚੇ ਤੋਂ, ਮੈਂ ਕਹਿੰਦਾ ਬਾਕੀ ਤਾਂ ਪੰਜਾਬ ਦੇ ਵਿੱਚੋਂ ਤਾਂ ਪਤਾ ਨਹੀਂ ਹਰ ਇੱਕ ਪਿੰਡ ਦੇ ਵਿੱਚ ਫੰਡ ਆਉਂਦਾ, ਪਰ ਮੈਂ ਇੱਕ ਬੇਨਤੀ ਕਰਦਾ ਵੀ ਜਿੰਨਾ ਸਾਡੇ ਉੱਚਾ ਦੇ ਵਿੱਚ ਸਾਡੇ ਐਨ ਆਰ I ਵੀਰ ਆ, ਉਹ ਪੁੱਛਦੇ ਆ ਵੀ ਦੱਸੋ ਕੋਈ ਸੰਘਰਸ਼ ਲਈ, ਧਰਨੇ ਲਈ ਤੁਹਾਡੇ ਲਈ ਕੀ ਚਾਹੀਦਾ, ਜਾਂ ਕੋਈ ਖੋਆ ਚਾਹੀਦਾ ਜਾਂ ਕੋਈ ਬਰਫੀ ਚਾਹੀਦੀ ਆ। ਅਸੀਂ ਉਹਨਾਂ ਨੂੰ ਕਹੀ ਜਾਂਦੇ ਭਾਜੀ ਬਹੁਤ ਕੁਛ ਆ ਰਿਹਾ। ਮੈਂ ਆਪਣੇ ਉੱਚੇ ਦੇ ਐਨ ਆਰ I ਵੀਰਾਂ ਦਾ ਧੰਨਵਾਦ ਕਰਦਾ, ਉਹ ਬਾਰ-ਬਾਰ ਪੁੱਛਦੇ ਆ ਵੀ ਦੱਸੋ ਕਿੰਨੇ ਪੈਸੇ ਚਾਹੀਦੇ। ਅਸੀਂ ਕਹਿੰਦੇ ਭਾਜੀ ਜਿੱਦਣ ਚਾਹੀਦੇ ਹੋਏ ਮੰਗਾਂਗੇ। ਮੈਂ ਆਪਣੇ ਐਨ ਆਰ I ਵੀਰਾਂ ਇੰਨਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਜੀਂਦੇ ਰਹਿਣ, ਇਹਨੇ ਤੋਗਣੀਆਂ ਉਮਰਾਂ ਹੋ ਜਾਣ। ਮੈਂ ਕਹਿੰਦਾ ਇਹ ਗੁਰੂ ਮਹਾਰਾਜ ਆਪਣੀ ਕਮਾਈ ਚੋਂ ਪੈਸਾ ਭੇਜਦੇ ਆ, ਇਹਨਾਂ ਨੂੰ ਰੱਬ ਹੋਰ ਦੇਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।